ਬਲਵੰਤ ਸਿੰਘ ਜੀ, ਇਹ ਸ਼ੌਂਕ ਕਦੋਂ ਦਾ ਸੀਗਾ ਜੇ ਆਪਾਂ ਗੱਲ ਕਰੀਏ ਤਾਂ?
ਇਹ ਤੇ ਲੱਗ ਗਿਆ 7-8 ਮਹੀਨੇ, ਕਿਉਂਕਿ ਮੇਰੀ ਇਹ ਦੂਜੀ ਤਸਵੀਰ ਸੀ ਜੀ। ਹੌਲੀ ਹੌਲੀ ਹੱਥ ਫਾਸਟ ਹੋ ਜਾਂਦਾ, ਹੁਣ ਥੋੜ੍ਹੀ ਸਪੀਡ ਨਾਲ ਬਣਾ ਲਈ। ਮੈਂ ਕਿਹਾ ਵੀ ਤੁਸੀਂ ਲੈ ਜਾਓ ਹਵੇਲੀ ਦੇ ਵਿੱਚ ਲਾ ਲਓ ਆਪਦੀ। ਚਲੋ ਕੋਈ ਕਾਰਨ ਨਹੀਂ ਆ ਸਕੇ, ਫਿਰ ਉਹਨਾਂ ਦੀ ਮੌਤ ਹੋ ਗਈ।
ਅੱਛਾ।
ਫਿਰ ਇੱਕ ਮਹੀਨਾ ਬਾਅਦ ਅਸੀਂ ਉਹ ਤਸਵੀਰ ਉਹਨਾਂ ਦੇ ਘਰ ਦੇ ਆਏ।
ਪੁਰਾਣੇ ਵਿਰਸੇ ਨੂੰ ਸਾਂਭ ਕੇ ਰੱਖਿਆ ਹੋਇਆ ਇੰਨਾ ਤੁਸੀਂ, ਫਿਰ ਇਸ ਨੂੰ ਸੇਲ ਵੀ ਕਰਦੇ ਹੋ ਜਾਂ ਕਿ ਨਹੀਂ?
ਇਹ ਅਸੀਂ ਖੁਦ, ਸਾਡੀ ਮਾਤਾ ਜੀ ਦੇ ਛੋਲੇ ਕੁੱਟਦੀ ਸੀ, ਅਸੀਂ ਇਹ ਤੋਂ ਬੱਕਲੀਆਂ ਖਾਂਦੇ ਰਹੇ ਜੀ। ਤੇ ਦੋ ਮੰਜਿਆਂ ਤੇ ਜੋੜ ਸਪੀਕਰ ਲੱਗਣੇ ਨੇ, ਜਿਹੜੇ ਵਾਜੇ ਵੱਜ ਕੇ ਮੁੜ ਕੇ ਵੱਜਣੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਵਿਰਾਸਤ ਮੇਲੇ ਦੇ ਵਿੱਚ। ਪੁਰਾਣੀਆਂ ਵਿਰਾਸਤਾਂ ਇਸ ਦੇ ਵਿੱਚ ਕਾਫੀ ਸਾਰੀਆਂ ਇਹ ਆਪਾਂ ਦੇਖਣ ਨੂੰ ਮਿਲ ਰਹੀਆਂ। ਜੇ ਆਪਾਂ ਗੱਲ ਕਰੀਏ ਤਾਂ ਇਹ ਇੱਕ ਪੁਰਾਣੇ ਸਮੇਂ ਦਾ ਖੂਹ ਹੈ, ਜਿੱਥੇ ਇਹ ਕੁਝ ਔਰਤਾਂ ਦਿਖਾਈਆਂ ਗਈਆਂ ਨੇ ਇੱਥੇ ਜੋ ਆਪਣਾ ਖੂਹ ਤੇ ਇਹ ਆਪਣਾ ਪਾਣੀ ਭਰਨ ਆਉਂਦੀਆਂ ਨੇ। ਜੇ ਆਪਾਂ ਗੱਲ ਕਰੀਏ ਤਾਂ ਇਹ ਇੱਕ ਔਰਤ ਹੈ, ਇਹ ਜਿਹੜੀ ਖੂਹ ਦੇ ਵਿੱਚੋਂ ਪਾਣੀ ਭਰ ਰਹੀ ਹੈ ਤੇ ਇਹ ਜਿਹੜੀ ਔਰਤ ਹੈ ਇਹ ਇੱਥੋਂ ਪਾਣੀ ਲੈ ਕੇ ਜਾ ਰਹੀ ਹੈ। ਜੇ ਆਪਾਂ ਗੱਲ ਕਰੀਏ ਤਾਂ ਇੱਥੇ ਜੇ ਅਗਰ ਕਿਸੇ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਪੀਣ ਦੀ, ਤਾਂ ਇਸ ਤਰ੍ਹਾਂ ਇਹਨਾਂ ਔਰਤਾਂ ਵੱਲੋਂ ਪਾਣੀ ਇੱਥੇ ਆਪਣਾ ਪਿਲਾਇਆ ਜਾਂਦਾ ਸੀ। ਤੇ ਜੇ ਇਸ ਦੇ ਨਾਲ ਹੀ ਗੱਲ ਕਰੀਏ ਤਾਂ ਇਹ ਜਿਹੜੀ ਇੱਕ ਹੋਰ ਔਰਤ ਹੈ, ਇਹ ਇੱਥੋਂ ਪਾਣੀ ਲੈ ਕੇ ਜਾ ਰਹੀ ਹੈ। ਸਿਰ ਦੇ ਉੱਤੇ ਜੇ ਆਪਾਂ ਗੱਲ ਕਰੀਏ ਘੜਾ ਰੱਖਿਆ ਹੋਇਆ ਹੈ ਤੇ ਹੱਥ ਦੇ ਵਿੱਚ ਇੱਕ ਬਾਲਟੀ ਵੀ ਉਸਦੇ ਹੱਥ 'ਚ ਰੱਖੀ ਹੋਈ ਹੈ। ਤੇ ਉਸਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਉਸ ਸਮੇਂ ਖੂਹ ਦੇ ਉੱਤੇ ਬੈਠ ਕੇ ਧੋਏ ਜਾਂਦੇ ਸੀਗੇ। ਇਹ ਇਹਦੇ ਹੱਥ ਦੇ ਵਿੱਚ ਇਹ ਆਪਣਾ ਇੱਕ ਥਾਪਾ ਜਿਹੜਾ ਇਹ ਅੱਜ ਕੱਲ੍ਹ ਬਿਲਕੁਲ ਅਲੋਪ ਹੋ ਚੁੱਕਿਆ। ਜੇ ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਜਿਹੜੀਆਂ ਵਾਸ਼ਿੰਗ ਮਸ਼ੀਨਾਂ ਨੇ ਉਹ ਉਸਨੇ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਅਲੋਪ ਕਰ ਦਿੱਤਾ। ਤੇ ਸਾਡੇ ਨਾਲ ਜਿਹੜੇ ਵਿਅਕਤੀ ਇਸ ਨੂੰ ਲੈ ਕੇ ਆਏ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਬਲਵੰਤ ਸਿੰਘ ਸਰ।
ਬਲਵੰਤ ਸਿੰਘ ਜੀ, ਇਹ ਸ਼ੌਂਕ ਕਦੋਂ ਦਾ ਸੀਗਾ ਜੇ ਆਪਾਂ ਗੱਲ ਕਰੀਏ ਤਾਂ?
ਸ਼ੌਂਕ ਤਾਂ ਸਰ ਇਹ 1982 ਦੇ ਵਿੱਚ ਸਾਡੇ ਤਾਏ ਜੀ ਨੇ ਫੋਟੋ ਬਣਾਈ ਸੀ ਇੰਦਰਾ ਗਾਂਧੀ ਦੀ, ਹਜੂਰਾ ਸਿੰਘ ਸਾਡੇ ਘਰਾਂ ਚੋਂ ਸੀ। ਉਦੋਂ ਤੋਂ ਮੈਨੂੰ ਲੱਗਦਾ ਹੁੰਦਾ ਸੀ ਜੀ ਮੈਂ ਇਹ ਕੰਮ ਕਰ ਸਕਦਾ। ਤੇ ਉਸ ਤੋਂ ਬਾਅਦ ਸਾਡੇ 2009 ਦੇ ਵਿੱਚ ਸਾਡੇ ਭਾਈ ਸਾਹਿਬ ਲੱਗ ਪਏ, ਉਹਨਾਂ ਨੇ ਕਾਫੀ ਵਿਰਸਾ ਬਣਾਇਆ ਪੰਜਾਬ ਦਾ, ਯਾਨੀ ਖੇਤੀਬਾੜੀ ਵਾਲਾ, ਘਰਾਂ ਦਾ ਜੋ ਵੀ ਸੀਗਾ। 16 'ਚ ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਉਹ ਵਿਰਸੇ ਨੂੰ ਸੰਭਾਲਣ ਲਈ ਆਪਾਂ ਤੁਰ ਪਏ।
ਬਲਵੰਤ ਸਿੰਘ ਜੀ, ਜੇ ਆਪਾਂ ਗੱਲ ਕਰੀਏ ਲੱਕੜ ਹੈ, ਇਹ ਕੋਈ ਖਾਸ ਲੱਕੜ ਕਿਤੋਂ ਲੈ ਕੇ ਆਂਦੀ ਗਈ ਹੈ ਜੇ ਗੱਲ ਕਰੀਏ ਤਾਂ?
ਨਹੀਂ ਸਰ, ਟਾਹਲੀ ਦੀ ਆਮ ਲੱਕੜ ਹੈ ਜਿਹੜੀ ਆਪਣੇ ਖੇਤਾਂ ਵਿੱਚ ਉਗਾਈ ਜਾਂਦੀ ਹੈ ਜੀ, ਤੇ ਉਹਦਾ ਬਣਦਾ ਸਰ।
ਪੁਰਾਣੇ ਵਿਰਸੇ ਨੂੰ ਸਾਂਭ ਕੇ ਰੱਖਿਆ ਹੋਇਆ ਇੰਨਾ ਤੁਸੀਂ, ਫਿਰ ਇਸ ਨੂੰ ਸੇਲ ਵੀ ਕਰਦੇ ਹੋ ਜਾਂ ਕਿ ਨਹੀਂ?
ਨਹੀਂ ਸਰ, ਸੇਲ ਨਹੀਂ ਕਰਦੇ ਗੇ, ਸਿਰਫ ਸਾਨੂੰ ਸ਼ੌਂਕ ਹੈ ਬਣਾ ਕੇ ਦਿਖਾਉਣ ਦਾ ਲੋਕਾਂ ਨੂੰ ਪੁਰਾਣਾ ਵਿਰਸਾ ਕਿੱਦਾਂ ਦਾ ਸੀ, ਕਿਵੇਂ ਖੇਤੀ ਹੁੰਦੀ ਸੀ।
ਫਿਰ ਲੋਕ ਇੱਥੇ ਆਉਂਦੇ ਨੇ, ਫਿਰ ਕੀ ਕਹਿੰਦੇ ਨੇ ਵੀ ਇਹ ਦੇਖ ਦੇਖ ਕੇ ਕੀ ਕਹਿੰਦੇ ਨੇ?
ਦੇਖ ਕੇ ਕਹਿੰਦੇ ਸਾਨੂੰ ਦੇ ਦਿਓ ਜੀ, ਪਰ ਇਹਤੇ ਵਕਤ ਇੰਨਾ ਲੱਗਦਾ, ਫਿਰ ਉਹਦੀ ਕੀਮਤ ਨਹੀਂ ਅਦਾ ਕਰ ਸਕਦੇ।
ਕਿਹਦੀਆਂ ਕਿਹਦੀਆਂ ਤੁਹਾਡੇ ਵੱਲੋਂ ਹੁਣ ਤੱਕ ਜੇ ਆਪਾਂ ਗੱਲ ਕਰੀਏ ਤਸਵੀਰਾਂ ਬਣਾਈਆਂ ਗਈਆਂ ਨੇ ਖਾਸ ਖਾਸ ਜੀ?
ਖਾਸ ਸਿੱਧੂ ਮੂਸੇਵਾਲੇ ਦੀ ਬਣਾਈ ਹੈ ਜੀ। ਸਿੱਧੂ ਮੂਸੇਵਾਲੇ ਦੀ ਮੈਂ ਦੋ ਤਸਵੀਰਾਂ ਬਣਾ ਚੁੱਕਿਆ।
ਅੱਛਾ।
ਇੱਕ ਪਹਿਲਾਂ ਬਣਾਈ ਸੀ ਉਹਨਾਂ ਦੇ ਜਿਉਂਦੇ ਤੋਂ।
ਅੱਛਾ।
ਇੱਕ ਸਾਲ ਬਾਅਦ ਉਹਨਾਂ ਦੀ ਮੌਤ ਹੋ ਗਈ ਜੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਵੀਡੀਓ ਕਾਫੀ ਪਾਈਆਂ ਵੀ ਤੁਸੀਂ ਉਹ ਹਵੇਲੀ ਬਣਾ ਰਹੇ ਸੀਗੇ ਸਰ, ਮੈਂ ਕਿਹਾ ਵੀ ਤੁਸੀਂ ਲੈ ਜਾਓ ਹਵੇਲੀ ਦੇ ਵਿੱਚ ਲਾ ਲਓ ਆਪਦੇ 'ਚ।
ਅੱਛਾ।
ਚਲੋ ਕੋਈ ਕਾਰਨ ਨਹੀਂ ਆ ਸਕੇ, ਫਿਰ ਉਹਨਾਂ ਦੀ ਮੌਤ ਹੋ ਗਈ।
ਅੱਛਾ। ਅੱਛਾ।
ਫਿਰ ਇੱਕ ਮਹੀਨਾ ਬਾਅਦ ਅਸੀਂ ਉਹ ਤਸਵੀਰ ਉਹਨਾਂ ਦੇ ਘਰ ਦੇ ਆਏ ਜੀ। ਉਸ ਤੋਂ ਬਾਅਦ ਫਿਰ ਸਾਨੂੰ ਲੱਗਿਆ ਵੀ ਸਾਡੇ ਕੋਲ ਹੈ ਨਹੀਂ ਗੀ, ਫਿਰ ਅਸੀਂ ਇੱਕ ਤਸਵੀਰ ਹੋਰ ਤਿਆਰ ਕੀਤੀ ਸਿੱਧੂ ਮੂਸੇਵਾਲੇ
ਹੋਰ ਜੇ ਗੱਲ ਕਰੀਏ ਹੋਰ ਵੀ, ਇਹ ਜਿਹੜੀ ਇਹ ਤਸਵੀਰ ਹੈ, ਇਹ ਕਾਹਦੀ ਤਸਵੀਰ ਹੈ?
ਦੀ। ਇਹ ਬਾਬਾ ਫਰੀਦ ਜੀ ਦੀ ਹੈ ਜੀ।
ਬਾਬਾ ਫਰੀਦ ਜੀ ਦੀ ਇਹ ਜਿਹੜੀ ਆਪਾਂ ਲੱਕੜ ਨਾਲ ਬਣਾਈ ਤਸਵੀਰ ਹੈ, ਕਿੰਨਾ ਸਮਾਂ ਜਾ ਕੇ ਲੱਗਿਆ ਤਾਂ ਇਸ ਤੇ?
ਹਾਂਜੀ, ਇਹ ਤੇ ਲੱਗ ਗਿਆ 7-8 ਮਹੀਨੇ, ਕਿਉਂਕਿ ਮੇਰੀ ਇਹ ਦੂਜੀ ਤਸਵੀਰ ਸੀ ਜੀ। ਹੌਲੀ ਹੌਲੀ ਹੱਥ ਫਾਸਟ ਹੋ ਜਾਂਦਾ, ਹੁਣ ਥੋੜੇ ਸਪੀਡ ਨਾਲ ਬਣਾ ਲਈ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਬਾਬਾ ਫਰੀਦ ਦੀ ਤਸਵੀਰ ਹੈ ਤੇ ਉਹਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਸਿੱਧੂ ਮੂਸੇਵਾਲੇ ਦੀ ਇਹਨਾਂ ਵੱਲੋਂ ਹੂਬਹੂ ਜਿਹੜੀ ਆਪਣਾ ਤਸਵੀਰ ਬਣਾਈ ਹੋਈ ਹੈ। ਉਹਨਾਂ ਨੂੰ ਕੁੱਤਿਆਂ ਦਾ ਸ਼ੌਂਕ ਸੀਗਾ ਤੇ ਕੁੱਤਾ ਵੀ ਉਹਨਾਂ ਦੇ ਕੋਲ ਰੱਖਿਆ। ਜੇ ਆਪਾਂ ਗੱਲ ਕਰੀਏ ਉਹਦੇ ਨਾਲ ਹੈ ਜਿਹੜੀ ਇਹ ਆਪਣਾ ਹੈਗੀ ਤਸਵੀਰ, ਤਾਂ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆ ਜੀ।
ਤੇ ਇਹ ਜਿਹੜੀਆਂ ਤਸਵੀਰਾਂ ਨੇ ਇਹ ਕਿਹਨਾਂ ਦੀਆਂ ਨੇ?
ਇਹ ਸੋਨੂ ਸੂਦ ਹੈ ਜੀ, ਮੋਗੇ ਦਾ ਬਹੁਤ ਦਾਨੀ ਬੰਦਾ ਜੀ। ਕਰੋਨਾ ਵਿੱਚ ਇਹਨੇ ਬਹੁਤ ਲੋਕਾਂ ਦਾ ਯੋਗਦਾਨ ਦਿੱਤਾ। ਜੋ ਚੰਗੇ ਕੰਮ ਕਰਦੇ ਪੰਜਾਬ ਲਈ, ਮੈਂ ਉਹਨਾਂ ਦੀ ਤਸਵੀਰ ਬਣਾਉਣਾ ਜੀ।
ਬਿਲਕੁਲ ਜੀ, ਸੋਨੂ ਸੂਦ ਜੀ ਨੇ, ਇਹਨਾਂ ਨੇ ਜੇ ਆਪਾਂ ਗੱਲ ਕਰੀਏ ਕਰੋਨਾ ਦੇ ਸਮੇਂ ਬਹੁਤ ਲੋਕਾਂ ਦੇ ਲਈ ਇਹਨਾਂ ਵੱਲੋਂ ਆਪਣਾ ਕੰਮ ਕੀਤਾ ਗਿਆ ਤੇ ਇਹਨਾਂ ਦਾ ਕਹਿਣਾ ਕਿ ਜਿਹੜੇ ਵਿਅਕਤੀ ਚੰਗੇ ਕੰਮ ਕਰਦੇ ਨੇ ਇਹ ਉਹਨਾਂ ਦੀ ਆਪਣੀ ਤਸਵੀਰ ਬਣਾਉਂਦੇ ਨੇ। ਉਹਦੇ ਨਾਲ ਜਿਹੜੀ ਇਹ ਵਾਲੀ ਤਸਵੀਰ ਹੈ ਇਹ ਕਿਹਨਾਂ ਦੀ ਹੈ ਜੀ?
ਇਹ ਦੀਪ ਸਿੱਧੂ ਸਰ।
ਦੀਪ ਸਿੱਧੂ।
ਹਾਂਜੀ, ਇਹਨਾਂ ਦਾ ਕਿਸਾਨੀ ਧਰਨੇ ਵਿੱਚ ਬਹੁਤ ਯੋਗਦਾਨ ਸੀ ਜੀ। ਚਲੋ ਇਹਨਾਂ ਦਾ ਵੀ ਕਿਸੇ ਕਾਰਨ ਮੌਤ ਹੋ ਗਈ ਜੀ, ਫਿਰ ਇਹਨਾਂ ਦੀ ਤਸਵੀਰ ਬਣਾਈ।
ਤੇ ਜੇ ਆਪਾਂ ਗੱਲ ਕਰੀਏ ਬਾਜ ਫਿਰ ਕਿਸ ਲਈ, ਜੇ ਆਪਾਂ ਗੱਲ ਕਰੀਏ ਬਾਜ ਬਣਾਇਆ ਸੀ ਇਹ ਤਾਂ ਇਹਨਾਂ ਦਾ ਕੋਈ ਦੇਣ।
ਇਹ ਦੋ ਤਸਵੀਰਾਂ ਮੈਂ ਆਪਣੇ ਘਰ ਰੱਖਣ ਲਈ ਬਣਾਈਆਂ ਜੀ, ਪਾਲਿਸ਼ ਵਗੈਰਾ ਕਰਕੇ ਘਰੇ ਰੱਖੀਆਂ ਹੋਈਆਂ।
ਤੇ ਇਹ ਆਪਾਂ ਅੱਜ ਕੱਲ੍ਹ ਬਿਲਕੁਲ ਹੀ ਅਲੋਪ ਹੋ ਚੁੱਕਿਆ ਹੈਗਾ। ਜੇ ਆਪਾਂ ਗੱਲ ਕਰੀਏ ਤਾਂ ਇਹ ਤਾਂ ਬਿਲਕੁਲ ਵੀ ਹੈ ਨਹੀਂਗਾ, ਤੇ ਪਰ ਤੁਸੀਂ ਇਹਨੂੰ ਕਿਸ ਤਰ੍ਹਾਂ ਸ਼ੌਂਕ ਰੱਖੇ?
ਇਹ ਅਸੀਂ ਖੁਦ, ਸਾਡੀ ਮਾਤਾ ਜੀ ਦੇ ਛੋਲੇ ਕੁੱਟਦੀ ਸੀ, ਅਸੀਂ ਇਹ ਤੋਂ ਬੱਕਰੀਆਂ ਖਾਂਦੇ ਰਹੇ ਜੀ। ਤੇ ਮਤਲਬ ਜੋ ਵੀ ਲੋਪ ਹੋ ਰਿਹਾ ਪੰਜਾਬ ਦਾ ਵਿਰਸਾ।
ਤਸਵੀਰ ਫਿਰ ਕਹਿ ਦਈਏ ਮਾਤਾ ਦੀ ਤਸਵੀਰ ਹੈ ਜੇ ਆਪਾਂ ਗੱਲ ਕਰੀਏ ਤਾਂ।
ਨਹੀਂ, ਵੈਸੇ ਬਣਾਈ ਜੀ। ਹੁਣ ਕੋਸ਼ਿਸ਼ ਕਰਿਆ ਕਰਾਂਗੇ ਵੀ ਜਿਵੇਂ ਸਾਡਾ ਬਜ਼ੁਰਗ ਸੀ, ਨਾਲ ਤਸਵੀਰਾਂ ਉਹਨਾਂ ਦੀਆਂ ਬਣਾਵਾਂਗੇ ਜੀ।
ਤੇ ਇਹ ਵਾਲੇ ਜਿਹੜੇ ਬਣਾਏ ਨੇ ਤੁਸੀਂ ਤੁਹਾਡੇ ਵੱਲੋਂ ਸੰਦ ਬਣਾਏ ਨੇ ਖੇਤੀ ਦੇ, ਕੀ ਕੁਛ ਦੀ ਗੱਲ ਕਰੀਏ ਤਾਂ?
ਹਾਂਜੀ ਹਾਂਜੀ। ਇਹ ਜਿਵੇਂ ਇਹ ਜਿੰਦਰੀ ਆ ਗਈ ਜੀ, ਇਹ ਪੰਜਾਲੀ ਆ ਗਈ, ਇਹ ਵੱਟਾਂ ਵਾਲਾ ਹਲ ਆ ਗਿਆ, ਉਹ ਵਾਹੁਣ ਵਾਲਾ ਆ ਗਿਆ ਜੀ, ਸੁਹਾਗੀ ਆ ਗਈ, ਕਰਾਹੀ ਆ ਗਈ, ਚੂੰਚਾ ਆ ਗਿਆ ਜੀ, ਅੱਗੇ ਦਸਾਂਗਾ, ਤੰਗਲੀ, ਤੇ ਕੁਛ ਆਈਟਮਾਂ ਹਲੇ ਵੀ ਰਹਿੰਦੀਆਂ ਨੇ ਜੀ ਬਣਾਉਣ ਵਾਲੀਆਂ ਜੀ।
ਤੇ ਇਹ ਫਿਰ ਕਿਸਾਨ ਕੀ ਕਰ ਰਿਹਾ? ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੜਾ ਕਿਸਾਨ ਹੈ ਇਹ ਕੀ ਕਰ ਰਿਹਾ ਜੀ ਗੱਲ ਕਰੀਏ?
ਇਹ ਗਰਨੇ ਤੋਂ ਸੰਦ ਆ ਰਹੇ, ਜਿਨ੍ਹਾਂ ਦੀਆਂ ਮਤਲਬ ਸੰਦ ਲਾ ਕੇ ਜਿਹਨਾਂ ਲਾਸਾਂ ਮੇਲੀਆਂ ਜਾਂਦੀਆਂ, ਰੱਸੇ ਵੱਟੇ ਜਾਂਦੇ ਆ।
ਅੱਛਾ, ਉਸ ਤੋਂ ਬਾਅਦ ਮਤਲਬ ਕਿ ਇਸ ਤੋਂ ਬਾਅਦ ਵੀ ਆਪਣਾ ਰੱਸੇ ਵੱਟੇ ਜਾਂਦੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਵਾਲਾ
ਇਹ ਆਪਣੇ ਜਿਵੇਂ ਬਾਜਰਾ ਜਾਂ ਮੱਕੀ, ਉਹਤੇ ਉਹ ਕਾਂ ਬਹਿੰਦੇ ਸੀਗੇ, ਇਹਦੇ ਨਾਲ ਇੱਕ ਰੋੜਾ ਚਲਾਇਆ ਜਾਂਦਾ।
ਇਹਨੂੰ ਗਲੇਲ, ਜਿਹੜੀ ਗਲੇਲ ਕਹਿੰਦੇ ਉਹ ਸੀਗੇ?
ਨਹੀਂ ਜੀ, ਗੋਭੀਆ ਕਹਿੰਦੇ ਜੀ ਇਹਨੂੰ।
ਗੋਪੀਆ, ਗੋਪੀਆ ਕਹਿੰਦੇ ਸੀਗੇ।
ਹਾਂ, ਹਾਂਜੀ ਹਾਂਜੀ
ਅੱਛਾ, ਇਹ ਸਣ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਉਸ ਤੋਂ ਬਾਅਦ ਇਹ ਰੱਸੇ ਇਸ ਤਰ੍ਹਾਂ ਵੱਟੇ ਜਾਂਦੇ ਸੀਗੇ।
ਹਾਂਜੀ ਹਾਂਜੀ। ਇਹ ਲਾਸ ਮੇਲੀ ਜਾਂਦੀ ਸੀ, ਜਿਵੇਂ ਆਪਾਂ ਗੱਡੇ ਤੇ ਛਿੱਟੀਆਂ ਲੱਦ ਲਈਆਂ ਜਾਂ ਲਾਂਗਾ ਲੱਦ ਲਿਆ, ਉਹਨਾਂ ਦੇ ਉੱਪਰ ਦੀ ਪਾਉਣ ਵਾਸਤੇ।
ਤੇ ਇਹ ਫਿਰ ਅੱਜ ਕੱਲ੍ਹ ਤਾਂ ਅਲੋਪ ਹੋ ਗਿਆ ਤੇ ਤੁਸੀਂ ਫਿਰ ਇਹਨੂੰ ਵੀ ਹਜੇ ਤੱਕ ਬੜੇ ਸ਼ੌਂਕ ਨਾਲ ਰੱਖਿਆ ਹੋਇਆ।
ਨਹੀਂ ਨਹੀਂ ਨਹੀਂ, ਬਿਲਕੁਲ। ਇਹ ਤਾਂ ਹੋ ਸਕਦਾ ਸੀ ਵਿਆਹ ਸ਼ਾਦੀਆਂ ਦੇ ਵਿੱਚ ਵੱਡਾ ਮੰਜੇ ਲਾਈਏ ਜੀ, ਲੋਪ ਨਹੀਂ ਹੋਣ ਦਿੰਦੇ ਇਹਨੂੰ।
ਕੀ ਕਹਿੰਦੇ ਸੀ ਇਹਨੂੰ ਜੀ? ਇੱਕ Song ਸੀ ਇੱਕ ਜਿਹੜਾ ਗੁਰਦਾਸ ਮਾਨ ਦਾ, ਕੀ ਕਿਹੜਾ Song ਸੀਗਾ?
ਹਾਂਜੀ, ਇਹ ਦੋ ਮੰਜਿਆਂ ਤੇ ਜੋੜ ਸਪੀਕਰ ਲੱਗਣੇ ਨੇ, ਜਿਹੜੇ ਵਾਜੇ ਵੱਜ ਕੇ ਮੁੜ ਕੇ ਵੱਜਣੇ ਨੇ।
ਠੀਕ ਹੈ ਜੀ, ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਜਿਹੜਾ ਕਿਸਾਨ ਵੱਲੋਂ ਆਪਣੇ ਵੀ ਆਪਣਾ ਘਰ ਦੇ ਅੰਦਰ ਜਿਹੜਾ ਸਾਰੀ ਮਿਹਨਤ ਕੀਤੀ ਜਾ ਰਹੀ ਹੈ, ਇਹਨਾਂ ਨੂੰ ਕੀ ਕਹਿੰਦੇ ਨੇ ਜੀ ਗੱਲ ਕਰੀਏ?
ਇਹ ਮਸ਼ੀਨ ਹੈ ਜੀ ਪੱਠਿਆਂ ਵਾਲੀ, ਇਹ ਤੇ ਅਸੀਂ ਆਪ ਬਥੇਰੇ ਕੁਤਰਦੇ ਰਹੇ ਹਾਂ ਜੀ, ਤੇ ਇਹ ਵੀ ਲੋਪ ਹੋ ਗਈ ਤੇ ਇਹ ਵੀ ਅਸੀਂ ਬਣਾ ਲਈ।
ਤੇ ਇਹ ਆਪਣਾ ਕਿਸਾਨ ਵੱਲੋਂ ਖੇਤ ਦੇ ਵਿੱਚ ਵੀ ਆਪਣਾ ਸਾਰਾ ਕੰਮ ਧੰਦਾ ਕੀਤਾ ਜਾ ਰਿਹਾ ਹੈ।
ਹਾਂਜੀ ਹਾਂਜੀ
ਤੇ ਜੇ ਆਪਾਂ ਗੱਲ ਕਰੀਏ, ਜਿਹੜੀ ਚੀਜ਼ ਅਲੋਪ ਹੋ ਜਾਂਦੀ ਉਹੀ ਫਿਰ ਤੁਸੀਂ ਤੁਹਾਡੇ ਵੱਲੋਂ ਬਣਾਈ ਜਾਂਦੀ ਹੈ।
ਹਾਂਜੀ ਸਰ।
ਬਜ਼ੁਰਗੋ, ਤੁਹਾਡੇ ਵੱਲੋਂ ਕੀ ਕਹਿਣਾ ਤੁਸੀਂ ਹੁਣੇ ਗੱਲ ਕਰਦੇ, ਕੀ ਕਹਿਣਾ ਚਾਹੋ? ਇਹ ਜਿਹੜਾ ਇੰਨਾ ਵਿਰਸਾ ਬਣਾਇਆ ਗਿਆ, ਕੀ ਕਹਿਣਾ?
ਬਹੁਤ ਅੱਛਾ ਜੀ, ਬਹੁਤ ਵਧੀਆ।
ਇਹਨਾਂ ਦੇ ਵਿੱਚ ਤੁਸੀਂ ਵੀ ਕੋਈ ਕੰਮ ਕੀਤਾ ਜੀ, ਗੱਲ ਕੀਤੀ ਹੋਵੇ?
ਵਾਧੂ ਸਾਰਾ ਕੁਝ ਹੋਇਆ।
ਕਿਹੜਾ ਕਿਹੜਾ ਕੰਮ ਕੀਤਾ, ਮਾੜਾ ਗਿਣਾਓ ਮਾੜਾ ਜਿਹਾ।
ਆਹ ਤਾਂ ਹਜੇ ਵੀ ਕਰਦਾ ਮਸ਼ੀਨ ਵਾਲਾ ਤਾਂ ਮੈਂ।
ਪੱਠੇ ਕੁਤਰਨਾ?
ਹਾਂ, ਹਜੇ ਵੀ ਕੁਤਰਦੇ।
ਨਹੀਂ, ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਹੈ, ਜ਼ਿਆਦਾਤਰ ਜਿੰਮਾਂ ਜਾਣਾ ਚਾਹੁੰਦੇ, ਕੀ ਫਿਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿਵੇਂ ਜਿਵੇਂ ਵਿਦੇਸ਼ ਜਾਣਾ ਚਾਹੁੰਦੇ?
ਜਿੰਮ ਜਾਂਦੇ, ਜਿੰਮ ਦੇ ਵਿੱਚ ਜਾਂਦੇ ਬੱਚੇ।
ਅੱਛਾ, ਜਿੰਮ ਤਾਂ ਕਸਰਤ ਜੀ ਉਹੀ ਬਹੁਤ ਹੋ ਜਾਂਦੀ ਹੈ, ਲੋੜ ਹੀ ਨਹੀਂ ਜਾਣ ਦੀ। ਜਾਣੇ ਪੱਠੇ ਵੱਢੋ, ਪੰਡ ਚੱਕੋ ਜ਼ੋਰ ਨਾਲ, ਠੀਕ ਹੈ ਵੀ ਐਂ ਉਹ ਬਾਹਾਂ ਦਾ ਬਲ ਵੀ ਲੱਗੇਗਾ, ਸਰੀਰ ਦੀ ਕਸਰਤ ਵੀ ਹੋਏਗੀ, ਬੈਠੋਗੇ ਤੁਹਾਡਾ ਸਾਰਾ ਯੋਗਾ ਵੀ ਹੋਵੇਗਾ, ਸਰੀਰ ਮੁੜੇਗਾ।
ਨਹੀਂ, ਅੱਜ ਕੱਲ੍ਹ ਜੇ ਆਪਾਂ ਗੱਲ ਕਰੀਏ, ਸਾਰਾ ਕੁਝ ਜਿਹੜਾ ਮਸ਼ੀਨੀ ਯੁੱਗ ਨੇ ਲੈ ਲਿਆ, ਤੇ ਤੁਸੀਂ ਕੀ ਕਹਿੰਦੇ ਹੋ?
ਠੀਕ ਹੈ ਜੀ, ਆਪੋ ਆਪਣੇ ਸਮੇਂ ਦੀ ਰਫ਼ਤਾਰ ਹੈ, ਜਿਵੇਂ ਕਿਸੇ ਨੂੰ ਚੰਗਾ ਲੱਗਦਾ। ਇਸੇ ਕਰਕੇ ਤਾਂ ਰੋਗ ਵੱਧ ਗਏ, ਫਿਰ ਕੰਮ ਕਰਕੇ ਨਹੀਂ ਰਾਜੀ ਕੋਈ।
ਬਿਲਕੁਲ ਜੀ, ਤੁਸੀਂ ਦੇਖ ਰਿਹਾ ਇਹ ਜਿਹੜੀ ਆਪਣਾ ਪੁਰਾਣੀ ਵਿਰਾਸਤ ਹੈ, ਹਜੇ ਵੀ ਇਹਨਾਂ ਵੱਲੋਂ ਸਾਂਭ ਕੇ ਰੱਖੀ ਹੋਈ ਹੈ ਤੇ ਜਿਹੜੀ ਵੀ ਚੀਜ਼ ਇਹਨਾਂ ਨੂੰ, ਜਿਹੜਾ ਵਿਅਕਤੀ ਵਧੀਆ ਕੰਮ ਕਰਦਾ ਹੈ, ਉਹ ਇਹਨਾਂ ਵੱਲੋਂ ਉਸੇ ਦੀ ਲੱਕੜ ਦੀ ਤਸਵੀਰ ਬਣਾਈ ਜਾਂਦੀ ਹੈ। ਇਹ ਵਿਸ਼ੇਸ਼ ਤੌਰ ਤੇ ਟਾਹਲੀ ਦੀ ਇਹ ਲੱਕੜ ਹੈ ਜੋ ਇਹਨਾਂ ਵੱਲੋਂ ਇਸ ਨੂੰ ਲੈ ਕੇ ਸਾਰਾ ਕੁਝ ਇਹਨਾਂ ਵੱਲੋਂ ਬਣਾਇਆ ਗਿਆ। ਸਮਰ ਰੋਇਲੀ ਬਠਿੰਡਾ ਤੋਂ ਜਸਕਰਨ ਜੀ।